ਪੰਜਾਬ ਸਰਕਾਰ ਵੱਲੋਂ ਅਠਵੰਜਾ ਸਾਲਾਂ ਦੀ ਆਸ਼ਾ ਵਰਕਰ ਨੂੰ ਬਿਨਾਂ ਮਾਣ ਭੱਤੇ ਤੋਂ ਸੇਵਾ ਮੁਕਤ ਕਰਨ ਦਾ ਮਾਮਲਾ ਪੂਰੇ ਪੰਜਾਬ ਵਿੱਚ ਭਖਦਾ ਜਾ ਰਿਹਾ ਹੈ। ਇਹਦਾ ਕਈ ਥਾਵਾਂ ਤੇ ਸਖਤ ਵਿਰੋਧ ਵੀ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਸਰਕਾਰੀ ਹਸਪਤਾਲ ਲੋਪੋਕੇ ਵਿਖੇ D M S ਆਸ਼ਾ worker union Punjab Lopoke block ਪ੍ਰਧਾਨ ਗੁਰਬੰਤ ਕੌਰ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਆਸ਼ਾ ਵਰਕਰਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ। ਰੋਸ ਮੁਜ਼ਾਹਰੇ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਗੁਰਬੰਤ ਕੌਰ, ਨਿਰਮਲ ਕੌਰ, ਪਵਨਪ੍ਰੀਤ ਕੌਰ, ਮਨਪ੍ਰੀਤ ਕੌਰ, ਰੀਟਾ ਸੁਪਰਵਾਈਜ਼ਰ, ਰਜਵੰਤ ਸੁਪਰਵਾਈਜ਼ਰ, ਰਣਜੀਤ ਕੌਰ ਆਦਿ ਨੇ ਇੱਕ ਸੁਰ ਵਿੱਚ ਆਖਿਆ ਕਿ ਜੇਕਰ ਸਰਕਾਰ ਨੇ ਆਸ਼ਾ ਵਰਕਰਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਨਾ ਦਿੱਤਾ ਗਿਆ ਤਾਂ ਪੰਜਾਬ ਭਰ ਦੀਆਂ ਆਸ਼ਾ ਵਰਕਰ ਉਨੱਤੀ ਜੂਨ ਨੂੰ ਜਲੰਧਰ ਜਿਮਨੀ ਚੋਣ ਦਾ ਸਖਤ ਵਿਰੋਧ ਕਰਨਗੇ ਅਤੇ ਭੁੱਖ ਹੜਤਾਲ ਵੀ ਕਰਨਗੇ।
ਪਰ ਪੰਜਾਬ ਭਰ ਦੀਆਂ ਆਸ਼ਾ ਵਰਕਰ ਹਰ ਬਲਾਕ ਦੇ ਵਿੱਚ ਜੋ ਅ, ਧਰਨੇਬਾਜ਼ੀ ਕਰ ਰਹੇ ਨੇ, ਅਸੀਂ ਨਾਅਰੇਬਾਜ਼ੀ ਕਰ ਰਹੇ ਹਾਂ, ਧਰਨੇ ਲਗਾ ਰਹੇ ਹਾਂ ਕਿ ਅਠਵੰਜਾ ਸਾਲ ਦੇ ਵਿੱਚ ਜੋ ਵੀ ਆਸ਼ਾ ਵਰਕਰ ਕੁੜੀਆਂ ਸੀ ਜਾਂ ਫੈਸਿਲਿਟੇਟਰ ਸੀ, ਉਹਨਾਂ ਨੂੰ ਪੰਜਾਬ ਸਰਕਾਰ ਬਿਨਾਂ ਖਾਲੀ ਹੱਥ ਤੋਰ ਰਹੀ ਆ। ਕੋਈ ਵੀ ਉਹਨਾਂ ਨੂੰ ਮਾਣ ਭੱਤਾ ਜਿਹੜਾ ਮਿਲਦਾ ਸੀ, ਤਿੰਨ ਮਹੀਨੇ ਮਾਰਚ ਦੇ ਮਹੀਨੇ ਤੋਂ ਹੁਣ ਜੂਨ ਤੱਕ ਉਹਨਾਂ ਦੇ ਇਨਸੈਂਟਿਵ ਵੀ ਹੋਲਡ ਕੀਤੇ ਗਏ ਆ ਕਿ ਇਹਨਾਂ ਨੂੰ ਕੋਈ ਪੇ ਨਹੀਂ ਦਿੱਤੀ ਜਾਵੇਗੀ ਤੇ ਉਹਨਾਂ ਨੂੰ ਖਾਲੀ ਹੱਥ ਵਾਪਸ ਤੋਰਨ ਡਏ ਆ। ਅੱਜ ਜੇ ਇਹ ਸਰਕਾਰ ਨੂੰ ਅਹੁਦੇ ਤੋਂ ਲਾਹ ਕੇ ਖਾਲੀ ਹੱਥ ਵਾਪਸ ਮੋੜਿਆ ਜਾਵੇ ਤੇ ਇਹਨਾਂ ਦੇ ਦਿਲ ਤੇ ਕੀ ਬੀਤੂਗੀ? ਇਹ ਪੰਜ ਸਾਲ ਆਪਣੀ ਅ, ਸਰਕਾਰ ਆਪਣੇ ਜੋ ਵੀ ਆਪਣਾ ਕਰਕੇ ਤੇ ਜਦੋਂ ਇਹ ਸਰਕਾਰ ਵਾਪਸ ਮੁੜਦੀ ਆ ਜਾਂ ਬਦਲਦੀ ਆ, ਇਹ ਪੰਜ ਪੰਜ ਸਾਲ ਤੱਕ ਸਾਰੀ ਉਮਰ ਦੀਆਂ ਆ ਜਿਹੜੀਆਂ ਹੈਗੀਆਂ ਪੈਨਸ਼ਨਾਂ ਵਾ ਇਹ ਲੈ ਰਹੇ ਨੇ ਤੇ ਅੱਜ ਆਸ਼ਾ ਵਰਕਰ ਖਾਲੀ ਹੱਥ ਮੁੜ ਰਹੀਆਂ। ਜੇ ਸਾਡਾ ਅਠਾਈ ਤਰੀਕ ਤੱਕ ਕੁਛ ਵੀ ਜੇ ਨਾ ਬਣਿਆ ਤੇ ਅਸੀਂ ਉਨੱਤੀ ਤਰੀਕ ਨੂੰ ਜਲੰਧਰ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਅਸੀਂ ਵੱਡਾ ਜਲੰਧਰ ਸੰਘਰਸ਼ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਉੱਤੇ ਅਸੀਂ ਭੁੱਖ ਹੜਤਾਲ ਕਰਾਂਗੇ। ਜੇ ਸਰਕਾਰ ਨੇ ਸਾਡੀ ਅਠਾਈ ਤਰੀਕ ਅਠਾਈ ਜੂਨ ਤੱਕ ਸਾਡੀ ਕੋਈ ਵੀ ਮੰਗ ਨਾ ਮੰਨੀ ਤੇ ਅਸੀਂ ਜਲੰਧਰ ਦੇ ਵਿੱਚ ਧਰਨਾ ਉਲੀਕਿਆ ਹੋਇਆ ਸਾਡੀ ਜਥੇਬੰਦੀ ਨੇ। ਅਸੀਂ ਉਹ ਧਰਨੇ ਦੇ ਵਿੱਚ ਸਮੂਹ ਪੰਜਾਬ ਦੀਆਂ ਆਸ਼ਾ ਵਰਕਰ ਇਕੱਠੀਆਂ ਹੋ ਕੇ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਅਸੀਂ ਸਰਕਾਰ ਕੋਲ ਇਹ ਮੰਗ ਚਾਹੁੰਦੇ ਹਾਂ ਕਿ ਅਠਵੰਜਾ ਸਾਲ ਵਾਲੀਆਂ ਭੈਣਾਂ ਜੋ ਉਹਨਾਂ ਦੀ ਏਜ ਵਧਾਈ ਜਾਵੇ ਤੇ ਉਹਨਾਂ ਨੂੰ ਜੋ ਖਾਲੀ ਹੱਥ ਵਾਪਸ ਜਿਹੜਾ ਉਹ ਨਾ ਮੋੜਿਆ ਜਾਵੇ।
ਪਹਿਲੀਆਂ ਸਰਕਾਰਾਂ ਵੇਲੇ ਵੀ ਇਸ ਤਰ੍ਹਾਂ ਹੁੰਦਾ ਸੀ ਕਿ ਜਾਂ ਇਸ ਵੇਲੇ ਹੋ ਰਿਹਾ?
ਪਹਿਲਾਂ ਸਰਕਾਰਾਂ ਵੀ ਹੈ ਤੇ ਇਸ ਤਰ੍ਹਾਂ ਹੀ ਜਿਹੜਾ ਕੋਈ ਆਉਂਦਾ ਸੀ, ਬਟ ਇੰਨਾ ਹੈ ਕਿ ਉਹ ਸਰਕਾਰਾਂ ਫਿਰ ਵੀ ਕੁਛ ਨਾ ਕੁਛ ਥੋੜ੍ਹੇ ਚ ਥੋੜਾ ਸੁਣਵਾਈ ਹੁੰਦੀ ਸੀ, ਪਰ ਜਦੋਂ ਦੀ ਆ ਮਾਨ ਸਰਕਾਰ ਆਈ ਆ ਇਹਨਾਂ।